ਇਸ ਵੇਲੇ ਦੀ ਵੱਡੀ ਖਬਰ ਪੰਜਾਬੀ ਗਾਇਕ Rajvir Jawanda ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਦੇ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਅਪਡੇਟ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹਾਲੇ ਵੀ ਕਿਤੇ ਨਾ ਕਿਤੇ ਪੰਜਾਬੀ ਗਾਇਕ Rajvir Jawanda ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਉਹਨਾਂ ਦਾ ਦਿਲ ਬਹੁਤ ਘੱਟ ਗਤੀਵਿਧੀ ਕਰ ਰਿਹਾ। ਹਾਲਾਂਕਿ ਬਹੁਤ ਸਾਰੀਆਂ ਮਸ਼ੀਨਾਂ ਉਹਨਾਂ ਨੂੰ ਲੱਗੇ, ਵੈਂਟੀਲੇਟਰ ਤੇ ਜਿਹੜਾ ਰੱਖਿਆ ਗਿਆ। ਕੱਲ ਉਹਨਾਂ ਦੀ ਕਾਫੀ ਟੈਸਟ ਹੋਏ ਸੀ, ਜਿਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਉਹਨਾਂ ਦੀ ਸਿਹਤ ਨੂੰ ਲੈ ਕੇ ਅਪਡੇਟ ਦਿੱਤੀ ਗਈ ਹੈ। ਹਾਲਾਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਹਸਪਤਾਲ ਦੇ ਵਿੱਚ ਮੋਹਾਲੀ ਦੇ ਜਿੱਥੇ ਉਹ ਭਰਤੀ ਨੇ, ਉੱਥੇ ਪੰਜਾਬੀ ਗਾਇਕਾਂ ਸਮੇਤ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਲਗਾਤਾਰ ਡਾਕਟਰਾਂ ਦੇ ਨਾਲ ਸੀਐਮ ਮਾਨ ਸਮੇਤ ਪੰਜਾਬੀ ਗਾਇਕ ਗੱਲਬਾਤ ਕਰ ਰਹੇ ਨੇ ਕਿ ਆਖਿਰਕਾਰ ਪੰਜਾਬੀ ਗਾਇਕ Rajvir Jawanda ਦੀ ਹਾਲਤ ਕਿਹੋ ਜਿਹੀ ਹੈ। ਹਾਲਾਂਕਿ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਦੇ ਵਿੱਚ ਕਾਫੀ ਸੁਧਾਰ ਹੋ ਗਿਆ ਹੈ, ਪਰ ਕੱਲ ਵੱਡੀ ਡਾਕਟਰਾਂ ਦੇ ਵੱਲੋਂ ਅਪਡੇਟ ਦਿੱਤੀ ਗਈ ਕਿ ਉਹਨਾਂ ਦੀ ਗਤੀਵਿਧੀ ਜਿਹੜੀ ਸਰੀਰ ਦੇ ਵਿੱਚ ਬਹੁਤ ਘੱਟ ਹੋ ਰਹੀ ਹੈ। ਉੱਥੇ ਦੱਸ ਦਈਏ ਕਿ ਪਿਛਲੇ ਦਿਨੀ ਹਿਮਾਚਲ ਦੇ ਵਿੱਚ ਉਹਨਾਂ ਦਾ ਵੱਡਾ ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਉਹ ਕਾਫੀ ਜ਼ਖਮੀ ਹੋ ਗਏ ਸੀ। ਹੁਣ ਉਹਨਾਂ ਨੂੰ ਮੋਹਾਲੀ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹਾਲਾਂਕਿ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਦੇ ਵੱਲੋਂ ਲਗਾਤਾਰ ਉਹਨਾਂ ਦੀ ਸਿਹਤ ਦੀ ਕਾਮਨਾ ਕੀਤੀ ਜਾ ਰਹੀ ਹੈ। ਅਰਦਾਸਾਂ ਜਿਹੜੀਆਂ ਗੁਰੂ ਘਰ ਦੇ ਵਿੱਚ ਲਗਾਤਾਰ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ।
ਮੈਂ ਲਾਈਵ ਹੋਣ ਲੱਗਿਆ, ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਟਾਈਮ ਮੋਹਾਲੀ ਹਸਪੀਟਲ ਹਾਂ, ਫੋਰਟਿਸ ਹਸਪੀਟਲ ਸੌਰੀ, ਤੇ ਰਾਜਵੀਰ ਬਾਈ ਨੂੰ ਹੁਣੇ ਮਿਲ ਕੇ ਆਏ ਆ ਤੇ ਤੁਹਾਡੀਆਂ ਅਰਦਾਸਾਂ ਰੰਗ ਲਿਆ ਰਹੀਆਂ ਨੇ ਸਾਰਿਆਂ ਦੀਆਂ। ਬਾਈ ਚੜ੍ਹਦੀ ਕਲਾ 'ਚ ਹੈ, ਬਿਲਕੁਲ ਹਾਲਤ ਸਟੇਬਲ ਹੈ ਤੇ ਬੀਪੀ ਵੀ ਸਟੇਬਲ ਹੈ, ਹਾਰਟ ਬੀਟ ਵੀ ਠੀਕ ਚੱਲ ਰਹੀ ਹੈ। ਸਾਰੇ ਇਦਾਂ ਹੀ ਤੁਸੀਂ ਆਪਣੀਆਂ ਦੁਆਵਾਂ ਬਣਾ ਕੇ ਰੱਖੋ, ਅਰਦਾਸਾਂ ਕਰਦੇ ਰਹੋ। ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਦੁਆਵਾਂ ਰੰਗ ਲਿਆ ਰਹੀਆਂ ਨੇ ਤੇ ਵੀਰ ਸਾਡਾ ਚੜ੍ਹਦੀ ਕਲਾ 'ਚ ਹੈ, ਬਿਲਕੁਲ ਪੋਜ਼ਿਟਿਵ ਹੈ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਕੋਈ ਮੰਦਰ, ਕੋਈ ਮਸਜਿਦ, ਕੋਈ ਗੁਰੂ ਘਰ, ਹਰ ਇੱਕ ਤਰੀਕੇ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਫਿਕਰ ਹੈ ਬਾਈ ਰਾਜਵੀਰ ਦੀ ਹੈਲਥ ਦਾ, ਸਾਨੂੰ ਵੀ ਫਿਕਰ ਹੈ। ਤੇ ਬਾਈ ਬਿਲਕੁਲ ਚੜ੍ਹਦੀ ਕਲਾ 'ਚ ਹੈ, ਕੋਈ ਪੈਨਿਕ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੁਸੀਂ ਆਪਣੀਆਂ ਦੁਆਵਾਂ, ਆਪਣੀਆਂ ਅਰਦਾਸਾਂ ਐਦਾਂ ਹੀ।